ਕਿਸਾਨਾਂ ਨੂੰ ਕੋਈ ਵਿਚਲਾ ਰਾਹ ਕੱਢਣ ਦੀਆਂ ਚਰਚਾਵਾਂ ਵੀ ਚੱਲ ਰਹੀਆਂ। ਕਹਿੰਦੇ ਭਗਵੰਤ ਮਾਨ ਸਾਹਿਬ ਵੀ ਕੋਈ ਸੁਝਾਅ ਦੇਣਗੇ ਉਹਦੇ ਵਿੱਚ ਬਹਿ ਕੇ ਕਿ ਉਸ ਤਰੀਕੇ ਦੇ ਨਾਲ ਮਤਲਬ ਕਿ ਐਮਐਸਪੀ ਸ਼ਾਇਦ ਕਹਿੰਦੇ ਕੇਂਦਰ ਨਾ ਦੇਵੇ, ਪਰ ਵਿਚਲਾ ਰਾਹ ਕਿਹੜਾ ਆ? ਤੁਹਾਨੂੰ ਕੀ ਲੱਗਦਾ ਕਿ ਜੋ
ਕੁਛ ਨਹੀਂ, ਗੱਲ ਆ ਗਈ ਹੈ, ਇਹ ਜਿਹੜਾ ਮੋਰਚਾ ਹੈ ਇਹ ਤੇ ਬੜੇ ਤਰ੍ਹਾਂ ਦੀਆਂ ਸਵਾਲ ਖੜੇ ਹੋਏ ਹੋਏ ਨੇ, ਕੋਈ ਸ਼ੱਕ ਨਹੀਂ ਇਹਦੇ ਤੇ ਨਾ। ਇਹ ਲੀਡਰਸ਼ਿਪ ਤੇ, ਇਹ ਤਾਂ ਦੂਜਿਆਂ ਨੂੰ ਕਹਿੰਦੇ ਨੇ, ਇਹ ਲੀਡਰਸ਼ਿਪ ਤੇ ਵੱਡੇ ਸਵਾਲ ਨੇ ਪਹਿਲੇ ਮੋਰਚੇ ਵੇਲੇ ਦੇ, ਛੱਬੀ ਜਨਵਰੀ ਨੂੰ ਝੰਡਾ ਚਲਾਉਣ ਦੇ ਬਾਰੇ। ਇਹ ਜਿਹੜੇ ਹੁਣ ਮੁੱਖ ਲੀਡਰ ਨੇ, ਇਹਨਾਂ ਨੇ ਕਿਹਾ ਸੀ, ਤੁਸੀਂ ਕਿਹਾ ਸੀ ਅਸੀਂ ਟਰੈਕਟਰ ਮਾਰਚ ਲਾਲ ਕਿਲੇ ਲੈ ਕੇ ਜਾਵਾਂਗੇ, ਹੁਣ ਤੁਸੀਂ ਦੂਜੇ ਪਾਸੇ। ਹਾਲਾਂਕਿ ਉਹ ਪਾਰਟ ਨਹੀਂ ਸੀ ਕੋਈ ਸਮਝੌਤੇ ਦਾ, ਉਹਨਾਂ ਦੇ ਪੈਰੀਂ ਪੱਗ ਰੱਖਣ ਤੱਕ ਗਏ ਸੀ ਕਿਸਾਨ, ਸੰਯੁਕਤ ਕਿਸਾਨ ਮੋਰਚੇ ਵਾਲੇ, ਪਰ ਨਹੀਂ ਮੰਨੀ। ਲਾਲ ਕਿਲੇ ਤੇ ਗਏ ਸੀ, ਮੁੜ ਕੇ ਡੰਗ ਭੱਜ ਹੀ ਗਏ, ਫਿਰ ਅਰੈਸਟ ਹੋਏ। ਜਾਂ ਤਾਂ ਉੱਥੇ ਕੈਡਰ ਬਹੁਤ ਆ ਉਹਨਾਂ ਕੋਲੇ, ਖੜੇ ਹੋ ਜਾਂਦੇ ਨਾ ਉੱਥੇ ਵੀ ਚੰਗਾ ਕਰੋ ਅਰੈਸਟ। ਜੇ ਉਦੋਂ ਇਹ ਅਰੈਸਟ ਹੋ ਜਾਂਦੇ ਜਿੱਦੇ ਲਾਲ ਕਿਲੇ ਤੇ ਗਏ ਸੀ, ਜਾਂ ਤਾਂ ਜਾਂਦੇ ਨਾ, ਜੇ ਗਏ ਸੀ ਉੱਥੇ ਅਰੈਸਟ ਹੋ ਜਾਂਦੇ ਤੇ ਮੋਰਚਾ ਤਿੰਨ ਸੌ ਅੱਸੀ ਦਿਨ ਚਲਾਉਣ ਦੀ ਲੋੜ ਨਹੀਂ ਪੈਣੀ ਸੀ। ਜ਼ਮਾਨਤਾਂ ਵੀ ਨਹੀਂ ਕਰਾਈਆਂ ਜਿਹੜੇ ਇਹਨਾਂ ਦੇ ਨਾਲ ਵਿਚਾਰੇ ਚਲੇ ਗਏ, ਉਹ ਸੰਯੁਕਤ ਸਮਾਜ ਮੋਰਚਾ ਕਿਸਾਨ ਮੋਰਚਾ ਕਰਾਉਂਦਾ ਰਿਹਾ। ਪਹਿਲਾ ਸਵਾਲ ਇਹ ਹੈ। ਹੁਣ ਦੂਜਾ ਸਵਾਲ, ਅੱਜ ਮੈਂ ਇੱਕ ਸੁਣ ਰਿਹਾ ਸੀ, ਕੁਛ ਦੇਰ ਪਹਿਲਾਂ ਪਾਈ ਹੈ, ਤੁਹਾਨੂੰ ਚਾਹੋ ਤੁਹਾਨੂੰ ਵੀ ਭੇਜ ਦਾਂਗਾ। ਕੱਢ ਲਿਆ ਹੱਲ ਇਹਨਾਂ ਨੇ, ਸਾਰੀਆਂ ਮੰਗਾਂ ਗਿਣਾ ਕੇ ਕਹਿੰਦੇ ਦੇਖੋ ਜੀ ਐਮਐਸਪੀ ਤੇ ਸਰਕਾਰ, ਪਰ ਇਹ ਦੱਸਿਆ ਜਾ ਰਿਹਾ ਵੀ ਜਿਵੇਂ ਬੜੀ ਵਿਦਵਤਾ ਨਾਲ ਦੱਸਣਾ ਹੁੰਦਾ ਵੀ ਸਾਨੂੰ ਪਤਾ ਰਸਤੇ ਦਾ, ਵੀ ਇਹ ਕਿਹਾ ਵੀ ਇਹਦਾ ਹੱਲ ਕੀ ਹੈ, ਅਸੀਂ ਦੱਸ ਸਕਦੇ ਹਾਂ ਹੱਲ। ਲੈ ਸੁਣ ਲਓ ਕੀ ਹੱਲ ਹੈ। ਉੱਤੇ ਪਹਾੜ ਤੇ ਨਿਕਲਿਆ ਚੂਹਾ। ਕਹਿੰਦੇ ਸਰਕਾਰ ਜਿਹੜੀ ਹੈ ਇੱਕ ਆਰਡੀਨੈਂਸ ਜਾਰੀ ਕਰਦੇ, ਇਹ ਆਰਡੀਨੈਂਸ ਜਾਰੀ ਕਰਦੇ ਵੀ ਜਿਸ ਤਰੀਕੇ ਨਾਲ ਐਮਐਸਪੀ ਚੱਲ ਰਹੀ ਹੈ ਉਸੇ ਤਰੀਕੇ ਨਾਲ ਚੱਲਦੀ ਐਮਐਸਸੀ ਦੇ ਵਾਸਤੇ, ਐਮਐਸਪੀ ਵਾਸਤੇ ਕਾਨੂੰਨ ਬਣਾਇਆ ਜਾਵੇਗਾ। ਇਹ ਆਰਡੀਨੈਂਸ ਜਾਰੀ ਕਰਦੇ, ਕਾਨੂੰਨ ਬਣਾਇਆ ਜਾਵੇਗਾ, ਇਹ ਕਾਨੂੰਨ ਲਾਗੂ, ਕਾਨੂੰਨ ਬਣਾਇਆ ਜਾ, ਇਹ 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 ਇਹਨੇ ਤੇ ਐਮਐਸਪੀ ਦਾ ਕਾਨੂੰਨ ਬਣਵਾ ਕੇ ਆਵਾਂਗੇ ਕਿ ਕਾਨੂੰਨ ਬਣਾਉਣ ਦੀ ਲੋੜ ਨਹੀਂ ਸਾਨੂੰ, ਤੁਸੀਂ ਯਾਨੀ ਕਿ ਇੱਕ ਚਿੱਠੀ, ਹਾਲਾਂਕਿ ਇਹੋ ਜਿਹਾ ਆਰਡੀਨੈਂਸ ਜਾਰੀ ਨਹੀਂ ਹੋ ਸਕਦਾ ਹੁੰਦਾ, ਇਹ ਆਰਡੀਨੈਂਸ ਦਾ ਕੋਈ ਮਤਲਬ ਹੀ ਨਹੀਂ। ਇਹਨਾਂ ਨੂੰ ਵਿਚਾਰਿਆਂ ਨੂੰ ਇਹ ਨਹੀਂ ਪਤਾ ਵੀ ਆਰਡੀਨੈਂਸ ਦਾ ਮਤਲਬ ਕੀ ਆ, ਆਰਡੀਨੈਂਸ ਜਾਰੀ ਕਿਵੇਂ ਹੁੰਦਾ ਹੈ। ਆਹ ਸੰਵਿਧਾਨ ਪਿਆ ਹੈ, ਸੰਵਿਧਾਨ ਕਿਹੜੀ ਚੀਜ਼ ਤੇ ਆਰਡੀਨੈਂਸ ਜਾਰੀ ਕਰਨਾ, ਇਸ ਗੱਲ ਤੇ ਸੰਵਿਧਾਨ ਕੋਈ ਆਰਡੀਨੈਂਸ ਨਹੀਂ ਹੋ ਸਕਦਾ। ਪਰ ਮੰਨ ਲਓ ਇਹ ਆਰਡੀਨੈਂਸ ਹੋਵੇ, ਇਹ ਕਾਹਦਾ ਆਰਡੀਨੈਂਸ ਹੈ ਬਈ? ਇਹ ਚਿੱਠੀ ਵੀ ਮੰਨ ਲੈਣ, ਯਾਨੀ ਕਿ ਲੋਕਾਂ ਨੂੰ ਦਿਖਾਉਣਾ ਵੀ ਅਸੀਂ ਕਾਨੂੰਨ। ਅੱਛਾ ਫੇਰ ਜਿਨ੍ਹਾਂ ਦੀ ਮਦਦ ਕਰਨੀ ਉਹਨਾਂ ਨੂੰ ਵੀ ਉਹ ਪੂਰੇ ਮੁਲਕ ਦੀ ਕਹਿਣਗੇ ਦੇਖੋ हमने किसानों के लिए ये जारी कर दिया, ਐਮਐਸਪੀ ਕੇ ਵੀ ਇੱਕ, ਉਹ ਤਾਂ ਇਹੀ ਕਹਿਣਾ ਗਰੰਟੀ ਕਾਨੂੰਨ ਜਾਰੀ ਕਰਤਾ। ਉਹ ਕਾਨੂੰਨ ਨਹੀਂ, ਇਹ ਕਹਿੰਦੇ ਆਹ ਰਸਤਾ ਲੱਭਿਆ, ਤੁਸੀਂ ਚਿੱਠੀ ਜਾਂ ਆਰਡੀਨੈਂਸ ਜਾਰੀ ਕਰ ਦਿਓ ਤੇ ਅਸੀਂ ਕਾਨੂੰਨ ਬਣਾਵਾਂਗੇ।
ਹਾਂ
ਤੁਸੀਂ ਦੱਸ ਦਿਓ, ਤੁਸੀਂ ਮੀਡੀਆ ਵਾਲੇ ਤਾਂ ਬਹੁਤ ਤਿੱਖੇ ਹੁੰਦੇ ਨੇ ਵੀ ਇਹਦਾ ਮਤਲਬ ਕੀ ਹੈ। ਸੋ ਇਹ ਹੈ, ਇਹਨਾਂ ਦੀ ਉਹ ਗੱਲ ਬਣਾਤੀ ਇਹਨਾਂ ਨੇ ਵੀ ਸਰਕਾਰ ਇਹ ਕਹਿ ਦੇ ਕੁੜੀ ਪੇਟ ਕਣਕ ਖੇਤ ਆ ਜਵਾਈਆ ਮੰਡੇ ਖਾ, ਸੋ ਅਸੀਂ ਕਹਾਂਗੇ ਮੰਡੇ ਖਿਲਾਫ। ਸੋ ਇਸ ਕਰਕੇ ਇਹ ਜਿਹੜੀ ਗੱਲ ਹੈ, ਇਹ ਮੰਡੇ ਇਹੋ ਜਿਹੇ ਖਾ ਰਹੇ ਨੇ ਜਿਹਦੇ ਚੋਂ ਹੱਥ ਕੱਢਣ ਪਾਉਣ ਨੂੰ ਕੁਛ ਨਹੀਂ ਹੈ। ਇਹ ਅੱਜ ਬਿਆਨ ਹੈ ਉਹਨਾਂ ਦਾ ਆਪਦਾ, ਸਰਵਣ ਸਿੰਘ ਪੰਧੇਰ ਜੀ ਦਾ, ਠੀਕ ਹੋ ਗਿਆ। rajewal ਸਾਹਿਬ ਨਾਲ ਬੈਠੇ ਨੇ, ਇਹਦਾ ਮਤਲਬ ਇਹ ਵੀ ਨਹੀਂ ਹੈ ਵੀ ਵੀ ਉਹ ਸਰਵਣ ਸਿੰਘ ਪੰਧੇਰ ਨੇ ਇਕੱਲਾ ਦਿੱਤਾ, ਦੋ ਹੀ ਲੀਡਰ ਨੇ ਉਸਦੇ, ਜਿੱਦੇ ਵੀ ਗੱਲ ਕਰਦੇ ਨੇ ਭਾਵੇਂ ਜਥੇਬੰਦੀਆਂ ਤਿੰਨ ਚਾਰ ਨੇ, ਪਰ ਗੱਲ ਤਾਂ ਇਹ ਦੋ ਹੀ ਲੀਡਰ ਹੀ ਕਰਦੇ ਨੇ ਸਾਹਮਣੇ, ਦੋਨੇ ਲੀਡਰ ਨੇ, ਮੇਨ ਪੰਧੇਰ ਸਾਹਿਬ ਕਰਦੇ ਨੇ। ਸੋ ਇਸ ਕਰਕੇ ਇੱਥੋਂ ਪਤਾ ਲੱਗਿਆ ਵੀ ਮੋਰਚਾ ਕਿੱਧਰ ਨੂੰ ਹੈ। ਅੱਜ ਜਿਹੜੀ ਜਿਹੜੀ ਆਹ ਮੀਟਿੰਗ ਹੋਣੀ ਹੈ ਨਾ, ਮੀਟਿੰਗ ਦੇ ਵਿੱਚ ਚੌਥੇ ਗੇੜ ਦੀ ਮੀਟਿੰਗ ਹੈ ਇਹ, ਇਹਦੇ ਚੋਂ ਇਹੋ ਜਿਹੀ ਕੁਛ ਨਿਕਲਣਾ ਹੋਰ ਕੀ ਹੈ। ਅੱਛਾ, ਹੋਰ ਥੋੜ੍ਹਾ ਅੱਗੇ ਖਿੱਚ ਲੈਣਗੇ, ਉਹ ਕਹਿਣਗੇ ਅੱਛਾ ਅਸੀਂ ਇਹ ਆਰਡੀਨੈਂਸ ਦਾ ਦੇਖਦੇ ਹਾਂ, ਹੋਰ ਹੈ, ਹੋਰ ਚਾਰ ਦਿਨ ਲੈ ਲੈਣਗੇ, ਤੇ ਉਹ ਚਾਰ ਦਿਨਾਂ ਬਾਅਦ ਇੰਨੇ ਕੋਡ ਲੱਗਣ ਵਾਲੀ ਦੇ ਨੇੜੇ ਆ ਜਾਊਗਾ, ਫਿਰ ਆਪਾਂ ਨੂੰ ਪਤਾ ਹੀ ਹੈ ਜੋ ਕੁਛ ਹੋਣਾ। ਤੁਸੀਂ ਤੇਰਾਂ ਤਰੀਕ ਨੂੰ ਜਾਂਦੇ ਹੋ ਦਿੱਲੀ, ਦਿੱਲੀ ਜਾਣ ਦਾ ਕਹਿੰਦੇ ਹੋ, ਅਨਾਉਂਸ ਕਰਦੇ ਹੋ ਤੁਸੀਂ ਪਹਿਲਾਂ ਤੋਂ। ਲੋਕ ਸਭਾ ਚੱਲ ਰਹੀ ਸੀ, ਤੁਸੀਂ ਕਾਨੂੰਨ ਬਣਵਾਉਣਾ ਸੀ, ਤੁਹਾਨੂੰ ਪਤਾ ਵੀ ਲੋਕ ਸਭਾ ਦੀ ਮਿਆਦ ਵੀ ਖਤਮ ਹੋ ਰਹੀ ਹੈ, ਤੇ ਤੁਸੀਂ ਪਹਿਲਾਂ ਕਿਉਂ ਨਹੀਂ ਕਰਿਆ ਫਿਰ? ਤੁਸੀਂ ਲੋਕ ਸਭਾ ਉੱਠੀ ਤੋਂ ਕਿਉਂ ਆਏ ਹੋ? ਹੁਣ ਕਹਿੰਦੇ ਕਾਨੂੰਨ ਬਣਾਓ।
ਸਹੀ ਗੱਲ।
ਤੇ ਇਸ ਕਰਕੇ ਇਹ ਗੱਲਾਂ ਜਿਹੜੀਆਂ ਨੇ ਬੜੀਆਂ ਸੌਖੀਆਂ ਨੇ ਕਹਿਣੀਆਂ। ਹੁਣ ਤੁਸੀਂ ਕਹਿ ਕੇ ਆਏ ਸੀ ਵੀ ਦਿੱਲੀ ਜਾਣਾ, ਤੇ ਹੁਣ ਦਿੱਲੀ ਜਾ ਕਿਉਂ ਨਹੀਂ ਰਹੇ? ਹੁਣ ਕਹਿੰਦਾ ਦਿੱਲੀ ਜਾਣਾ ਸਾਡੀ ਕੋਈ ਪ੍ਰੈਸਟੀਜ ਹੀ ਨਹੀਂ। ਫਿਰ ਕਹਿੰਦਾ ਕੋਈ ਨਹੀਂ, ਕਾਨੂੰਨ ਦਾ ਤਾਂ ਕੋਈ ਔਖਾ ਹੀ ਨਹੀਂ, ਕੋਈ ਨਹੀਂ, ਬਾਕੀ ਮੰਗਾਂ ਤੇ ਸੋਚਿਆ ਜਾਊਗਾ। ਤੁਸੀਂ ਕਰਜ਼ੇ ਦਾ ਪਤਾ ਕਰਨਾ ਹੈ, ਤੁਸੀਂ ਤਾਂ ਬੈਂਕਾਂ ਚੋਂ ਪਤਾ ਕਰ ਸਕਦੇ ਹੋ, ਦੋ ਦਿਨ ਚੋਂ। ਕਹਿੰਦੇ ਠੀਕ ਠੀਕ ਹੈ ਜੀ, ਦੋ ਦਿਨ ਚ ਬੈਂਕਾਂ ਚੋਂ ਪਤਾ ਕਰ ਲਾਂਗੇ। ਸਵਾਲ ਤਾਂ ਕਰਜ਼ਾ ਮਾਫੀ ਦੇ ਕਾਨੂੰਨ ਦੀ ਹੈ ਜਾਂ ਮਾਫੀ ਦੀ ਹੈ, ਜਾਂ ਤਾਂ ਪ੍ਰੈਕਟੀਕਲੀ ਮਾਫੀ ਕਰੋ ਜਾਂ ਮਾਫੀ ਦੇ ਵਾਸਤੇ ਕੋਈ ਕਾਨੂੰਨ ਬਣਾਓ, ਗੱਲ ਤਾਂ ਹੈ। ਹੁਣ ਜਿਹੜਾ ਕਹਿੰਦੇ ਨੇ ਵੀ ਕਿਸਾਨ ਕਰਜ਼ੇ ਦਾ ਐਂ ਕਰਦੇ ਨੇ, ਫਲਾਣਾ ਕਰਦੇ ਨੇ, ਮੈਂ ਸ਼ਾਇਦ ਪਹਿਲਾਂ ਵੀ ਕਦੇ ਇਸ ਤੁਹਾਡੇ ਚੈਨਲ ਤੇ ਕਿਹਾ ਹੋਵੇ, ਕਰਜ਼ ਸਾਹਿਬ ਰਾਜ ਵਿੱਤ ਮੰਤਰੀ ਨੇ ਭਾਰਤ ਸਰਕਾਰ ਦੇ, ਉਹਨਾਂ ਨੇ ਲੋਕ ਸਭਾ 'ਚ ਬਿਆਨ ਦਿੱਤਾ ਹੈ। ਲੋਕ ਸਭਾ 'ਚ ਬਿਆਨ ਕੀ ਦਿੱਤਾ ਹੈ ਕਿ ਪਿਛਲੇ ਪੰਜਾਂ ਸਾਲਾਂ 'ਚ ਅਸੀਂ ਦਸ ਲੱਖ ਨੱਬੇ ਹਜ਼ਾਰ ਕਰੋੜ ਦਾ ਬੈਂਕਾਂ ਦਾ ਜਿਹੜਾ ਕਰਜ਼ਾ ਡੁੱਬ ਗਿਆ ਸੀ ਦਿੱਤਾ ਹੋਇਆ, ਉਹਨਾਂ ਦਾ ਮਾਫ ਕਰਿਆ, ਉਹ ਪੈਸਾ ਦਿੱਤਾ ਤੇ ਕਰਜ਼ਾ ਮਾਫ ਕਰਿਆ, ਤੇ ਉਹਦੇ ਚੋਂ ਅੱਧਿਆਂ ਤੋਂ ਵੱਧ ਵੱਡੇ ਕਾਰਪੋਰੇਟਾਂ ਦਾ, ਵੱਡੇ ਕਾਰਪੋਰੇਟਾਂ ਦਾ, ਜਾਣੀ ਕਿ ਹੈ ਤਾਂ ਕਾਰਪੋਰੇਟਾਂ ਦਾ ਹੀ ਸਾਰਾ ਵੱਡੇ ਕਰ ਤੇ ਕਿਸਾਨਾਂ ਦਾ ਸਾਰੇ ਗਿਆਰਾਂ ਲੱਖ ਕਰੋੜ ਨਹੀਂ ਕਰਜ਼ਾ ਹੋਊਗਾ, ਬਾਰਾਂ ਲੱਖ ਹੋਊਗਾ, ਫਿਰ ਕਰ ਦੇਣ ਮਾਫ।
ਉਹ ਕਿਉਂ ਨਹੀਂ ਕਰਿਆ ਜਾਂਦਾ ਜਿੱਥੇ ਮਤਲਬ ਕਿ ਕਿੰਨੀ ਕਰੋੜਾਂ ਪਰਿਵਾਰਾਂ ਨੂੰ ਫਾਇਦਾ ਹੋਣਾ? ਪੱਚੀ ਕਰੋੜ ਪਰਿਵਾਰ, ਅਠਾਈ ਕਰੋੜ ਪਰਿਵਾਰ ਹੈ ਦੇਸ਼ 'ਚ, ਉਸ ਅਠਾਈ ਕਰੋੜ ਚੋਂ ਤਕਰੀਬਨ ਵੀਹ ਕਰੋੜ ਪਰਿਵਾਰ ਨੂੰ ਫਾਇਦਾ ਹੋਣਾ ਜੇ ਇਹ ਕਰ ਦਿੰਦੇ ਨੇ ਕਰਜ਼ਾ ਮਾਫੀ ਮਜ਼ਦੂਰ ਕਿਸਾਨ ਦੀ, ਛੋਟੇ ਦੁਕਾਨਦਾਰ ਦੀ। ਉਹਨਾਂ ਨੇ ਕਰਜ਼ਾ ਵਿਚਾਰੇ ਨੂੰ ਰੋਟੀ ਖਾਣ ਵਾਸਤੇ ਲਿਆ। ਇਸ ਤੋਂ ਅੱਗੇ ਦੂਜਾ ਦੂਜਾ ਹੁਣ ਮੈਂ ਆਉਣਾ, ਦੂਜਾ ਇਹ ਟੈਕਸ ਮਾਫੀ, ਬੜਾ ਰੌਲਾ ਪਾਉਂਦੇ ਨੇ। ਇਹ ਵੀ ਮੰਤਰੀ ਸਾਹਿਬ ਦਾ ਬਿਆਨ ਹੈ ਲੋਕ ਸਭਾ ਦੇ ਵਿੱਚ ਕਿ ਅਸੀਂ ਉੱਨੀ ਵੀਹ ਦੇ ਵਿੱਚ ਟੈਕਸ ਦੇ ਵਿੱਚ ਛੋਟ ਦੇ ਕੇ ਕਾਰਪੋਰੇਟ ਨੂੰ ਇੱਕ ਲੱਖ ਅਠਾਈ ਹਜ਼ਾਰ ਕਰੋੜ ਦਾ ਬੈਨੀਫਿਟ ਦਿੱਤਾ ਇੱਕ ਸਾਲ 'ਚ। ਇੱਕ ਲੱਖ ਅਠਾਈ ਹਜ਼ਾਰ ਕਰੋੜ, ਲੋਕਾਂ ਕੋਲ ਇੱਕ ਲੱਖ ਅਠਾਈ ਹਜ਼ਾਰ ਰੁਪਈਆ ਨਹੀਂ, ਇਹ ਕਰੋੜਾਂ ਦੀ ਗੱਲ ਕਰਦੇ ਨੇ। ਉਦੋਂ ਅਗਲੇ ਸਾਲ ਇੱਕ ਲੱਖ ਨੌ ਹਜ਼ਾਰ ਕਰੋੜ ਦਾ ਦਿੱਤਾ। ਸੋ ਇਸ ਕਰਕੇ ਆਪਾਂ ਇਹਨਾਂ ਗੱਲਾਂ ਦੇ ਵਿੱਚ ਅਜੇ ਤਾਂ ਮੈਂ ਹੋਰ ਨਹੀਂ ਗਿਣਾ ਰਿਹਾ ਵੀ ਕਿੱਡਾ ਕਿੱਡਾ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਲੋਕਾਂ ਦੀ ਜਾਇਦਾਦ ਖੋਹ ਕੇ ਉਹਨਾਂ ਨੂੰ ਦਿੱਤੀ ਜਾ ਰਹੀ ਹੈ, ਲੋਕਾਂ ਦੇ ਰੋਜੀ ਰੋਟੀ ਦੇ ਸਾਧਨ ਖੋਹ ਕੇ ਉਹਨਾਂ ਨੂੰ ਦਿੱਤੇ ਜਾ ਰਹੇ ਨੇ। ਬਹੁਤ ਸਾਰੀ ਜਨਤਾ, ਭਾਵੇਂ ਕਿ ਉਹ ਕਹੇ ਅੱਜ ਕਹੀ ਜਾਂਦੇ ਨੇ ਵੀ ਤਾਂ ਜੀ ਜੱਟ ਕਾਬਜ ਨੇ, ਇਹ ਤਾਂ ਫਲਾਣਾ ਹੈ। ਪੰਜਾਬ 'ਚ ਤਾਂ ਕਿਸਾਨ ਜੱਟ ਮੰਨ ਲਓ ਚੱਲ, ਹਾਲਾਂਕਿ ਪੰਜਾਬ ਦਾ ਕਿਸਾਨ ਵੀ ਸਾਰਾ ਜੱਟ ਨਹੀਂ ਹੈ, ਕਿਉਂਕਿ ਆਹ ਜਿਹੜਾ ਪਠਾਨਕੋਟ ਵਾਲੇ ਪਾਸੇ ਹੈ, ਜਿਹੜਾ ਆਪਾਂ ਇੱਧਰ ਫਾਜ਼ਿਲਕਾ, ਅਬੋਹਰ, ਹਾਂਜੀ, ਤੇ ਫਿਰੋਜ਼ਪੁਰ 'ਚ, ਉੱਥੇ ਜੱਟ ਕਿਸਾਨ ਨਹੀਂ, ਉੱਥੇ ਰਾਏ ਸਿੱਖ ਨੇ ਬਹੁਤੇ ਹੈਂ। ਅੱਜ ਕਪੂਰਥਲੇ 'ਚ ਬਹੁਤ ਸਾਰੇ ਕੰਬੋ ਨੇ। ਸੋ ਐ ਨਹੀਂ ਹੈ, ਪਰ ਆਪਾਂ ਮੰਨ ਵੀ ਲਓ ਜਿਹੜਾ ਮੱਧ ਪ੍ਰਦੇਸ਼ ਦਾ ਕਿਸਾਨ ਉਹ ਕੀ ਹੈ, ਮਹਾਰਾਸ਼ਟਰ ਦਾ।
ਕਿਸਾਨ।
ਇਸ ਕਰਕੇ ਇੱਕ ਤਾਂ ਇਹ ਮੰਨ ਕੇ ਚੱਲੀਦਾ। ਦੂਜਾ ਕਿਉਂਕਿ ਇੱਥੇ ਪੰਜਾਬ 'ਚ ਜਾਤ ਪਾਤ ਵੀ ਹੈ, ਜਿਹੜੇ ਸ਼ਡਿਊਲ ਕਾਸਟ ਨੇ ਉਹਨਾਂ ਵੀ ਆਪਦੇ ਆਪ ਨੂੰ, ਜੱਟਾਂ ਨੇ ਵੀ ਆਪਦੇ ਆਪ ਨੂੰ, ਇਹ ਦੋਨੇ ਇੱਕ ਦੂਜੇ ਲੜਾਈ ਤਾਂ ਦੋਨੇ ਭੁੱਖੇ ਮਰਦੇ ਨੇ, ਦੋਨੋਂ ਨੇ ਲੜਾਇਆ ਜਾ ਰਿਹਾ ਆਪਸ ਵਿੱਚ, ਕਿਉਂਕਿ ਦੋਨਾਂ ਦੇ ਜਿਹੜੇ ਪੜ੍ਹੇ ਲਿਖੇ ਨੇ ਚੌਧਰ ਕਰਨਾ ਚਾਹੁੰਦੇ ਨੇ, ਚੌਧਰ ਅਗਲੀ ਥੱਲੇ ਕਨਸਟੀਚੁਐਂਸੀ ਤੇ ਕਰਦੇ ਨੇ ਤੇ ਉਹਨਾਂ ਨੂੰ ਅਨਪੜ੍ਹ ਰੱਖ ਕੇ ਕਰਦੇ ਨੇ। ਤੇ ਨਾਲ ਉਹ ਵੀ ਕਿੰਨਾਂ ਨੂੰ ਰਿਜ਼ਰਵੇਸ਼ਨ ਦਾ ਬੈਨੀਫਿਟ ਮਿਲਿਆ, ਬਾਕੀਆਂ ਨੂੰ ਕਿਉਂ ਨਹੀਂ ਮਿਲਦਾ? ਇੱਕੋ ਪਰਿਵਾਰ ਨੂੰ ਬੈਨੀਫਿਟ ਮਿਲ ਜਾਂਦਾ, ਦੂਜੇ ਨੂੰ ਮਿਲਦਾ ਹੀ ਨਹੀਂ, ਉਹ ਕਿਉਂ ਆ? ਕੋਈ ਤਾਂ ਕਾਰਨ ਹੋਏਗਾ ਨਾ। ਸੋ ਇਸ ਕਰਕੇ ਇਹ ਭੁਲੇਖਾ ਆਪਾਂ ਛੱਡੀਏ। ਮੋਟੇ ਤੌਰ ਤੇ ਇਹ ਹੈ ਕਿ ਜਿਹੜਾ ਇਹਨਾਂ ਨੇ ਅੰਦੋਲਨ ਸ਼ੁਰੂ ਕਰਿਆ, ਕਿਸਾਨੀ ਤੰਗ ਹੈ, ਕਿਸਾਨੀ ਦੀਆਂ ਮੰਗਾਂ ਨੇ, ਆ ਸਾਰੀ ਕਿਸਾਨੀ ਕਿੰਨੇ ਦੇਰ ਤੋਂ ਅੰਦੋਲਨ ਕਰ ਰਹੀ ਹੈ, ਬਾਕੀ ਦੇ ਵਿੱਚ ਕਰ ਰਹੇ ਨੇ ਨਾ। ਇਹ ਇੱਕ ਤਾਂ ਦੋ ਤਿੰਨ ਚਾਰ ਜਥੇਬੰਦੀਆਂ ਆ ਗਈਆਂ, ਇਹ ਉਹੀ ਜਥੇਬੰਦੀਆਂ ਨੇ ਜਿਹੜੀਆਂ ਪਹਿਲਾਂ ਵੀ ਇਹੀ ਭੜਕਾਊ ਕੰਮ ਕਰਦੀਆਂ ਸੀ। ਜਦ ਇਹ ਪਹਿਲਾਂ ਵੀ ਭੜਕਾਊ ਕਰਦੀਆਂ ਸੀ, ਉਹਦਾ ਖਮਿਆਜਾ ਦੇਖ ਲਿਆ ਸੀ ਛੱਬੀ ਜਨਵਰੀ ਨੂੰ, ਜਾਂ ਤਾਂ ਫਿਰ ਖੜੇ ਹੁੰਦੇ ਹੈਂ, ਤੇ ਜਿਹੜੇ ਕਹਿੰਦੇ ਸੀ ਲੜਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ ਗਏ। ਇਹ ਮੈਦਾਨ ਛੱਡ ਕੇ ਭੱਜੇ ਨੇ, ਇਹ ਐ ਨਹੀਂ ਹੈ, ਇਹ ਸੀਸ ਤਲੀ ਤੇ ਧਰ ਕੇ ਆਉਣ ਵਾਲੇ ਨਹੀਂ ਹੈ। ਇਹ ਇਹਨਾਂ ਨੂੰ ਲਾਲ ਕਿਲੇ ਤੇ ਜਾ ਕੇ ਗਏ ਨੇ, ਅੜੀ ਨਾਲ ਗਏ ਨੇ। ਵੱਡਾ ਕੈਡਰ ਹੈ, ਕੋਈ ਹਿਸਾਬ ਹੀ ਨਹੀਂ ਇਹਨਾਂ ਕੋਲ, ਕੈਡਰ ਬਹੁਤ ਵੱਡਾ ਕੈਡਰ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੋਲ। ਲੀਡਰਸ਼ਿਪ ਬੜੀ ਸਿਆਣੀ ਹੈ, ਤੇ ਜੇ ਐਡੀ ਸਿਆਣੀ ਲੀਡਰਸ਼ਿਪ ਹੋਵੇ, ਐਡਾ ਵੱਡਾ ਕੈਡਰ ਹੋਵੇ, ਔਰ ਬਾਕੀਆਂ ਦਾ ਐਨ ਧੱਕੇ ਨਾਲ ਕਹਿ ਕੇ ਗਏ ਹੋਣ ਵੀ ਇਸ ਤਾਂ ਲਾਲ ਕਿਲੇ ਜਾਣਾ ਹੀ ਹੈ, ਤੇ ਉੱਥੇ ਕੇਸਰੀ ਨਿਸ਼ਾਨ ਝੁਲਾਇਆ ਹੋਵੇ, ਤੇ ਫਿਰ ਉੱਥੇ ਖੜੇ ਰਹਿਣਾ ਚਾਹੀਦਾ ਸੀ ਨਾ। ਤੇ ਜੇ ਸੱਚਮੁੱਚ ਇਹਨਾਂ ਨੂੰ ਉਸ ਕੇਸਰੀ ਨਿਸ਼ਾਨ ਨਾਲ, ਉਹਦੇ ਰਾਹੀਂ ਜਿੱਤ ਪ੍ਰਾਪਤ ਕਰਨ ਨਾਲ ਪ੍ਰੇਮ ਹੁੰਦਾ, ਤਾਂ ਫਿਰ ਇਹਨਾਂ ਦਾ ਹਾਲ ਤੇ ਹੋਣਾ ਚਾਹੀਦਾ ਸੀ। ਜੇ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਤੱਕ ਗਲੀ ਮੋਰੀ ਆਓ, ਇਸ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਨ ਨਾ ਕੀਜੈ।
ਸਿਰ ਤੇ।